ਅੱਜ ਸਮਾਜ 'ਚ ਰਿਸ਼ਤੇ ਤਾਰ-ਤਾਰ ਹੋ ਰਹੇ ਨੇ ਅਤੇ ਖੂਨ ਪਾਣੀ ਬਣ ਗਿਆ ਹੈ। ਇਸ ਦੀ ਜਿਉਂਦੀ ਜਾਗਦੀ ਮਿਸਾਲ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਮਰਾੜ ਕਲਾਂ ਵਿਖੇ ਹੋਏ ਕਤਲਕਾਂਡ ਤੋਂ ਨਜ਼ਰ ਆਉਂਦੀ ਹੈ। ਜ਼ਿਲ੍ਹਾ ਮੁਕਤਸਰ ਸਾਹਿਬ ਪੁਲਿਸ ਮੁਖੀ ਦੀ ਯੋਗ ਕਾਰਵਾਈ ਹੇਠ ਮੁਕਤਸਰ ਵੱਲੋਂ ਪਿੰਡ ਮਰਾੜ ਕਲਾਂ ਵਿਖੇ ਹੋਈ ਅੰਨ੍ਹੇ ਕਤਲ ਅਤੇ ਲੁੱਟ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ। ਮ੍ਰਿਤਕ ਲਖਵੀਰ ਸਿੰਘ ਦੇ ਪੁੱਤਰ ਪਿਆਰਜੀਤ ਸਿੰਘ ਨੇ ਖੁਦ ਹੀ ਸਾਜ਼ਿਸ਼ ਰਚੀ ਸੀ ਅਤੇ ਲੁੱਟ ਦੀ ਝੂਠੀ ਵਾਰਦਾਤ ਨੂੰ ਉਸਨੇ ਖੁਦ ਹੀ ਅੰਜਾਮ ਦਿੱਤਾ ਸੀ ਤੇ ਆਪਣੇ ਪਿਤਾ ਦਾ ਕਤਲ ਵੀ ਕੀਤਾ। ਐਸਐਸਪੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਆਰਜੀਤ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਬਾਜਾ ਮਰਾੜ ਨੇ ਪੁਲਿਸ ਪਾਸ ਬਿਆਨ ਦਿੱਤਾ ਕਿ ਉਹ ਆਪਣੇ ਪਿਤਾ ਲਖਵੀਰ ਨੂੰ ਦਵਾਈ ਦਿਵਾਉਣ ਲਈ ਆਲਟੋ ਕਾਰ ਦੇ ਵਿੱਚ ਲੈ ਕੇ ਜਾ ਰਿਹਾ ਸੀ। ਜਦੋਂ ਪਿੰਡ ਮਰਾੜ ਕਲਾਂ ਫਾਟਕ ਨੇੜੇ ਪਹੁੰਚਾ ਤਾਂ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੀ ਕਾਰ ਦੇ ਸ਼ੀਸ਼ੇ ਤੋੜੇ ਗਏ, ਉਸ ਦੇ ਕੰਨ ਤੇ ਪਿਸਤੌਲ ਤਾਣ ਲਈ ਅਤੇ ਉਸ ਦਾ ਮੋਬਾਈਲ ਵੀ ਖੋਹ ਲਿਆ। ਇਸ ਦੌਰਾਨ ਇੱਕ ਨਾਮਾਲੂਮ ਵਿਅਕਤੀ ਵੱਲੋਂ ਉਸ ਦੇ ਪਿਤਾ ਦੇ ਗਲ ਦੇ ਵਿੱਚ ਲੋਹੇ ਦੇ ਸਰੀਏ ਦੇ ਨਾਲ ਵਾਰ ਕੀਤੇ ਗਏ ਤੇ ਬਾਅਦ 'ਚ ਉਹ ਆਪਣੇ ਹਥਿਆਰਾਂ ਸਮੇਤ ਮੋਟਰਸਾਈਕਲ ਤੇ ਸਵਾਰ ਹੋ ਕੇ ਮੌਕੇ ਤੋਂ ਫਰਾਰ ਹੋ ਗਏ। ਉਸ ਦੇ ਬਿਆਨਾਂ ਤੇ ਥਾਣਾ ਬਰਿਆਲਾ ਵਿਖੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਸੀ। ਇਸ ਵਾਰਦਾਤ ਨੂੰ ਟਰੇਸ ਕਰਨ ਲੱਗੇ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਆਧੁਨਿਕ ਢੰਗ ਤੇ ਤਰੀਕਿਆਂ ਦੀ ਵਰਤੋਂ ਕੀਤੀ ਗਈ ਤੇ ਸਾਰੇ ਪਹਿਲੂਆਂ ਦੀ ਤਫਤੀਸ਼ ਕੀਤੀ ਗਈ। ਇਸ ਦੌਰਾਨ ਖੁਲਾਸਾ ਹੋਇਆ ਕਿ ਮ੍ਰਿਤਕ ਦੇ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਆਪਣੀ ਕਹੀ ਦੇ ਦਸਤੇ ਨਾਲ ਆਪਣੇ ਗੱਡੀ ਦੇ ਭੰਨਤੋੜ ਕਰਕੇ ਲੁੱਟ ਦਾ ਝੂਠਾ ਡਰਾਮਾ ਰਚਿਆ ਸੀ ਤੇ ਬਾਅਦ ਦੇ ਵਿੱਚ ਮੁਦਈ ਬਣ ਕੇ ਮੁਕੱਦਮਾ ਦਰਜ ਕਰਵਾ ਦਿੱਤਾ ਗਿਆ ਸੀ। ਪੁਲਿਸ ਵੱਲੋਂ ਪਿਆਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਨੇ ਆਪਣੀ ਮੁੱਢਲੀ ਪੁੱਛਗਿੱਛ ਦੌਰਾਨ ਮੰਨਿਆ ਹੈ ਕਿ ਉਹ ਆਨਲਾਈਨ ਗੇਮ ਦੌਰਾਨ ਕਰੀਬ ਪੱਚੀ ਲੱਖ ਰੁਪਏ ਹਾਰ ਗਿਆ ਸੀ ਅਤੇ ਉਸ ਦਾ ਪਿਤਾ ਮ੍ਰਿਤਕ ਲਖਵੀਰ ਸਿੰਘ ਉਸ ਤੋਂ ਪੈਸੇ ਦਾ ਹਿਸਾਬ ਮੰਗਦਾ ਸੀ, ਜਿਸ ਕਾਰਨ ਉਸਨੇ ਆਪਣੇ ਪਿਤਾ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ।
ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ। ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ। ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ ਫਾਦਰ ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ ਫਾਦਰ ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ, ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਆਇਆ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ ਪੱਚੀ ਲੱਖ ਰੁਪਏ ਅ, ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ, ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ ਪੱਚੀ ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇਂ ਲਾਏ ਸੀ ਤੇ ਉੱਥੇ ਫਸ ਗਏ ਹੈ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਇਹ ਉਸ ਤੋਂ ਅੱਗੇ ਫੀਅਰ ਕਰਦਾ ਸੀ, ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਅਹ ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਕੀ ਵਰਤੇ ਗਏ ਸਰ ਮਾਰਨ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ। ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ।
ਕੋਈ ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ?
ਫਾਇਰਿੰਗ ਵਾਲੀ ਗੱਲ ਸਾਫ ਸੁਥਰੀ ਝੂਠੀ ਗੱਲ ਸੀਗੀ ਜੀ। ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ। ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ ਫੋਰ ਸਟੈਬ ਵੂੰਡਸ ਰਹੇ ਹੈ, ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ।